ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਕੱਲ੍ਹ ਚੌਵੀ ਤਰੀਕ ਹੈ, ਚੌਵੀ ਤੋਂ ਲੈ ਕੇ ਤੀਹ ਸਤੰਬਰ, ਯਾਨੀ ਕਿ ਸਤੰਬਰ ਦੇ ਅਖੀਰਲੇ ਦਿਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਸਿਸਟਮ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ, ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਛੇ ਵਜੇ ਚੱਲੇ ਆ ਜੀ, ਸਵਾ ਛੇ ਦਾ ਟਾਈਮ ਹੋਣ ਜਾ ਰਿਹਾ ਤੇ ਤੇਈ ਸਤੰਬਰ ਦਾ ਦਿਨ ਲੰਘ ਚੁੱਕਿਆ, ਦਿਨ ਦੇ ਆਪਾਂ ਅਖੀਰਲੇ ਪੜਾਅ 'ਤੇ ਪਹੁੰਚੇ ਹੋਏ ਹਾਂ। ਜੇਕਰ ਇਸ ਵੇਲੇ ਦਾ ਮੌਸਮ ਦੇਖਦੇ ਹਾਂ ਤਾਂ ਬਿਲਕੁਲ ਸਾਫ਼ ਹੈ ਜੀ। ਭਾਵੇਂ ਪੰਜਾਬ ਦੀ ਗੱਲ ਕਰੀਏ, ਪਹਾੜਾਂ ਦੀ ਗੱਲ ਕਰੀਏ, ਵੱਡੇ ਪੱਧਰ 'ਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਕੱਲ੍ਹ ਤੋਂ, ਯਾਨੀ ਕਿ ਚੌਵੀ ਪੱਚੀ ਤਰੀਕ ਨੂੰ ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ, ਪੱਛਮੀ ਗੜਬੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੈਸਟਰਨ ਡਿਸਟਰਬੈਂਸ, ਪੱਛਮੀ ਸਿਸਟਮ, ਸੋ ਇਹਦੇ ਸਦਕਾ ਕੁਛ ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਮੋਟੇ ਜਿਹੇ ਛਰਾਟਿਆਂ ਦੇ ਆਸਾਰ ਰਹਿਣਗੇ। ਉਹ ਵੀ ਪੰਜਾਬ ਦੇ ਵਿੱਚ ਹੋ ਸਕਦਾ ਨਾ ਵੀ ਲੱਗਣ, ਪਹਾੜਾਂ ਦੇ ਵਿੱਚ, ਯਾਨੀ ਕਿ ਹਿਮਾਚਲ, ਜੰਮੂ ਦੇ ਕੁਛ ਖੇਤਰਾਂ ਦੇ ਵਿੱਚ ਮੋਟੇ ਜਿਹੇ ਛਰਾਟੇ, ਕਿਤੇ ਕਣੀਆਂ ਡਿੱਗ ਜਾਣ, ਕਿਤੇ ਹਲਕੇ ਮੋਟੇ ਜਿਹੇ ਮੀਂਹ ਪੈ ਜਾਣ, ਇੱਦਾਂ ਦਾ ਵੇਖਣ ਨੂੰ ਮਿਲ ਸਕਦਾ ਕੱਲ੍ਹ ਅਤੇ ਪਰਸੋਂ। ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਹੋ ਸਕਦਾ ਦੋ ਚਾਰ ਥਾਵਾਂ 'ਤੇ ਕਣੀਆਂ ਡਿੱਗ ਵੀ ਸਕਦੀਆਂ ਨੇ, ਉਹ ਵੀ ਪਹਾੜਾਂ ਦੇ ਰੇਂਜ 'ਚ ਆਉਂਦੇ ਖੇਤਰਾਂ ਦੇ ਵਿੱਚ। ਉਸ ਤੋਂ ਜੇਕਰ ਅੱਗੇ ਵਧਦੇ ਹਾਂ ਜੀ, ਇੱਕ ਸਿਸਟਮ ਜਿਹੜਾ ਕਿ ਅਸੀਂ ਤੁਹਾਨੂੰ ਦੱਸਿਆ ਜੀ ਕਿ ਸਤੰਬਰ ਦੇ ਅਖੀਰ ਦੇ ਵਿੱਚ ਆ ਸਕਦਾ, ਉਹ ਸਿਸਟਮ ਆਏਗਾ ਜ਼ਰੂਰ, ਪਰ ਉਹ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਜਾਪ ਰਿਹਾ। ਅਸੀਂ ਪਹਿਲਾਂ ਇਹ ਗੱਲ ਆਖੀ ਸੀ ਕਿ ਉਹ ਸਿਸਟਮ ਤਗੜਾ ਹੋਏਗਾ, ਕਿਉਂਕਿ ਇੱਕ ਜਿਹੜਾ ਘੱਟ ਦਬਾਅ ਦਾ ਖੇਤਰ ਹੈ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਆਏਗਾ, ਉਹ ਮੱਧ ਭਾਰਤ ਤੋਂ, ਕੇਂਦਰੀ ਭਾਰਤ ਤੋਂ ਹੁੰਦਾ ਹੋਇਆ ਅੱਗੇ ਇਹ ਸਿਸਟਮ ਨਾਲ ਉਹਦੀ ਕਹਿ ਸਕਦੇ ਹਾਂ ਕਿ ਇਹ ਸਿਸਟਮ ਨਾਲ ਰਲ ਕੇ ਉਹ ਭਾਰੀ ਮੀਂਹ ਦਰਜ ਕਰਾ ਸਕਦਾ ਸੀ। ਪਰ ਉਹ ਸਿਸਟਮ ਜਿਹੜਾ ਹੁਣ ਘੱਟ ਦਬਾਅ ਦਾ ਖੇਤਰ ਹੈ, ਉਹਦਾ ਟਰੈਕ ਹੁਣ ਬਦਲਦਾ ਨਜ਼ਰ ਆ ਰਿਹਾ। ਗੁਜਰਾਤ ਵੱਲ ਨੂੰ ਇਹ ਸਿਸਟਮ ਹੈ ਜਿਹੜਾ ਅੱਗੇ ਖਿਸਕ ਸਕਦਾ ਅਤੇ ਜਿਹੜਾ ਸਿਸਟਮ ਇਹ ਪੱਛਮੀ ਸਿਸਟਮ ਸਰਗਰਮ ਹੋਵੇਗਾ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ, ਇਹ ਸਿਸਟਮ ਹੁਣ ਕਮਜ਼ੋਰ ਪੈਂਦਾ ਜਾ ਰਿਹਾ ਕਿਉਂਕਿ ਇਹਨੂੰ ਤਗੜਾ ਮੋਇਸਚਰ ਨਹੀਂ ਮਿਲਣਾ, ਤਗੜੀ ਇਹਨੂੰ ਸਪੋਰਟ ਨਹੀਂ ਮਿਲਣੀ। ਸੋ ਹਲਕੇ ਦਰਮਿਆਨੇ ਛਰਾਟਿਆਂ ਦੇ ਆਸਾਰ ਜ਼ਰੂਰ ਨੇ ਅਤੇ ਆਸਾਰ ਹੈਗੇ ਨੇ ਜੀ ਅਠਾਈ, ਉਨੱਤੀ, ਤੀਹ, ਇੱਕ ਅਤੇ ਦੋ ਅਕਤੂਬਰ ਦੇ ਵਿਚਕਾਰ। ਭਾਰੀ ਮੀਂਹ ਦੇ ਜਿਹੜੇ ਚਾਂਸ ਨੇ ਉਹ ਹੁਣ ਹੇਠਾਂ ਆ ਚੁੱਕੇ ਨੇ। ਭਾਰੀ ਵੱਡੇ ਮੀਂਹ ਦੇ ਕੋਈ ਹੁਣ ਚਾਂਸ ਨਹੀਂ ਲੱਗਦੇ ਜਾਂ ਫਿਰ ਬਾਕੀ ਆਉਂਦੇ ਦਿਨਾਂ ਦੇ ਵਿੱਚ ਕਹਾਣੀ ਪਲਟ ਵੀ ਸਕਦੀ ਆ, ਉਹਦੀ ਅਪਡੇਟ ਅਸੀਂ ਤੁਹਾਨੂੰ ਲਾਈਵ ਆ ਕੇ ਦਿਆਂਗੇ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ, ਡਰਾਈ ਰਹੇਗਾ ਜੀ ਮੌਸਮ ਆਉਂਦੇ ਛੇ ਸੱਤ ਦਿਨਾਂ ਦੇ ਵਿੱਚ, ਯਾਨੀ ਕਿ ਅਠਾਈ ਉਨੱਤੀ ਸਤੰਬਰ ਤੱਕ ਮੌਸਮ ਡਰਾਈ ਰਹਿਣ ਦੇ ਆਸਾਰ ਨੇ, ਯਾਨੀ ਕਿ ਖੁਸ਼ਕ ਤੇ ਗਰਮ ਰਹਿਣ ਦੇ ਆਸਾਰ ਨੇ। ਤਬਦੀਲੀ ਸਤੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਸੋ ਬਾਕੀ ਆਉਂਦੇ ਦਿਨਾਂ ਦੇ ਵਿੱਚ ਦੇਖਦੇ ਹਾਂ ਜੀ ਇਸ ਸਿਸਟਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦੱਸਾਂਗੇ। ਸ਼ੁਕਰੀਆ ਜੀ, ਧੰਨਵਾਦ।